ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਆ ਜੀ ਗੁਰਦੁਆਰਾ ਸ਼ਹੀਦਗੰਜ ਟਿੱਬੀ ਸਾਹਿਬ ਜੈਤੋ। ਇਹ ਫਰੀਦਕੋਟ ਜ਼ਿਲ੍ਹੇ ਦਾ ਸ਼ਹਿਰ ਹੈ ਜੀ। ਫਰੀਦਕੋਟ ਤੋਂ ਤੀਹ ਕੁ ਕਿਲੋਮੀਟਰ ਦੂਰੀ ਤੇ ਸਥਿਤ ਹੈ ਜੀ ਇਹ ਸ਼ਹਿਰ। ਸਾਧ ਸੰਗਤ ਜੀ, ਇਸ ਗੁਰੂ ਘਰ ਦਾ ਦੋਹਰਾ ਇਤਿਹਾਸ ਰਿਹਾ ਤੇ ਇਹ ਗੁਰੂ ਘਰ ਉੱਚੇ ਟਿੱਬੇ ਤੇ ਸਥਿਤ ਹੈ ਜੀ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਤਾਰਾਂ ਸੌ ਬਾਹਠ ਬਿਕਰਮੀ ਨੂੰ ਵਿਸਾਖ ਮਹੀਨੇ ਚਰਨ ਪਾਏ ਸੀਗੇ ਜੀ। ਉਸ ਟਾਈਮ ਇਹ ਘਣਾ ਜੰਗਲ ਸੀਗਾ ਔਰ ਇਹ ਬਹੁਤ ਉੱਚਾ ਟਿੱਬਾ ਸੀਗਾ, ਤਾਂ ਇਸ ਗੁਰੂ ਘਰ ਦਾ ਨਾਂ ਟਿੱਬੀ ਸਾਹਿਬ ਦੇ ਨਾਂ ਤੇ ਪਿਆ। ਸ਼ਹੀਦ ਜਿਹੜਾ ਜੈਤੋ ਦਾ ਮੋਰਚਾ ਲੱਗਿਆ ਸੀਗਾ ਉੱਨੀ ਸੌ ਚੌਵੀ ਦੇ ਵਿੱਚ, ਤੇ ਉੱਥੇ ਇੱਥੇ ਕਾਫੀ ਸਿੰਘਾਂ ਦੀ ਸ਼ਹੀਦੀ ਹੋਈ ਸੀਗੀ। ਉਹ ਮੋਰਚੇ ਬਾਰੇ ਵੀ ਆਪਾਂ ਬਾਬਾ ਜੀ ਨਾਲ ਅਖੀਰ ਤੇ ਗੱਲਬਾਤ ਕਰਾਂਗੇ। ਹੁਣ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਉਸ ਤੋਂ ਬਾਅਦ ਅਗਲੀ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ, ਆਹ ਦ੍ਰਿਸ਼ ਦੇਖੋ ਜੀ, ਇਤਿਹਾਸ ਨੂੰ ਦਰਸਾਉਂਦਾ ਗੰਗਸਰ ਜੈਤੋ ਦਾ ਖੂਨੀ ਦ੍ਰਿਸ਼ ਔਰ ਗੰਗਸਰ ਜੈਤੋ ਦਾ ਮੋਰਚਾ ਵੀ ਮਸ਼ਹੂਰ ਰਿਹਾ ਜੀ। ਔਰ ਇਸ ਤੋਂ ਬਾਅਦ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਅੰਗੀਠਾ ਸਾਹਿਬ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ, ਜਿੱਥੇ ਇਹਨਾਂ ਸਿੰਘਾਂ ਦਾ ਅੰਗੀਠਾ ਬਾਲਿਆ ਸੀਗਾ। ਸਾਧ ਸੰਗਤ ਜੀ, ਆਹ ਹੁਕਮਨਾਮਾ ਸਾਹਿਬ ਜੁਗੋ ਜੁਗ ਅਟੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੀ। ਤਾਂ ਇਸ ਤੋਂ ਬਾਅਦ ਅੱਗੇ ਆਪਾਂ ਚੱਲਦੇ ਹਾਂ ਜੀ। ਆਪਾਂ ਗੁਰਦੁਆਰੇ ਦੀ ਬਾਹਰ ਪਰਿਕਰਮਾ ਕਰਨ ਦੇ ਨਾਲ ਨਾਲ ਇੱਥੇ ਸਾਧ ਸੰਗਤ ਜੀ ਪੁੰਨਿਆ ਤੇ ਮੱਸਿਆ ਦਾ ਦਿਹਾੜਾ ਵੱਡੀ ਸ਼ਰਧਾ ਭਾਵਨਾ ਨਾਲ ਹਰੇਕ ਮਹੀਨੇ ਮਨਾਇਆ ਜਾਂਦਾ ਜੀ। ਤੇ ਚੁਪਹਿਰਾ ਸਾਹਿਬ ਵੀ ਹਰ ਇੱਕ ਐਤਵਾਰ ਬਾਬਾ ਦੀਪ ਸਿੰਘ ਜੀ ਦਾ ਇੱਥੇ ਸੰਗਤਾਂ ਹਾਜ਼ਰੀ ਭਰਦੀਆਂ ਜੀ ਚੁਪਹਿਰਾ ਸਾਹਿਬ ਦੇ ਵਿੱਚ। ਤੇ ਇਸ ਸਥਾਨ ਤੇ ਜਿਹੜਾ ਇੱਕੀ ਫਰਵਰੀ ਉੱਨੀ ਸੌ ਚੌਵੀ ਨੂੰ ਜੈਤੋ ਦਾ ਮੋਰਚਾ ਲੱਗਿਆ ਸੀਗਾ, ਤਾਂ ਉਹ ਜਥੇ ਦੀ ਅਗਵਾਈ ਸਿੰਘ ਕਰ ਰਹੇ ਸੀਗੇ ਔਰ ਆ ਨਿਸ਼ਾਨ ਸਾਹਿਬ ਉਸ ਸਮੇਂ ਤੋਂ ਹੀ ਇਸ ਜਗ੍ਹਾ ਤੇ ਸੁਸ਼ੋਭਿਤ ਕੀਤਾ ਗਿਆ। ਔਰ ਇਹ ਉਸ ਟਾਈਮ ਜਦੋਂ ਜੰਗ ਚੱਲ ਰਹੀ ਸੀਗੀ ਬ੍ਰਿਟਿਸ਼ ਸਰਕਾਰ ਦੇ ਵਿਰੁੱਧ, ਤਾਂ ਉਦੋਂ ਹਰ ਜਿਹੜੇ ਸਿੰਘ ਸ਼ਹੀਦ ਹੋ ਜਾਂਦਾ ਸੀਗਾ, ਉਹ ਸਿੰਘ ਤੋਂ ਦੂਜਾ ਸਿੰਘ ਇਹ ਨਿਸ਼ਾਨ ਸਾਹਿਬ ਫੜ ਲੈਂਦੇ ਸੀਗੇ ਤੇ ਖਾਲਸੇ ਨੇ ਚੜ੍ਹਦੀ ਕਲਾ ਦਾ ਪ੍ਰਤੀਕ ਰਿਹਾ ਖਾਲਸਾ ਹਮੇਸ਼ਾ ਹੀ। ਔਰ ਆਹ ਨਿਸ਼ਾਨ ਸਾਹਿਬ ਉਹਨਾਂ ਸਮਿਆਂ ਦਾ ਲੱਗਿਆ ਹੋਇਆ ਇਸ ਗੁਰੂ ਘਰ ਦੇ ਵਿੱਚ, ਤੇ ਇਸ ਕਰਕੇ ਇਸ ਗੁਰੂ ਘਰ ਦਾ ਦੋਹਰਾ ਇਤਿਹਾਸ ਆ। ਗੰਗਸਰ ਗੁਰਦੁਆਰਾ ਸਾਹਿਬ ਦੀ ਵੀ ਇੱਕ ਵੀਡੀਓ ਪਾਈ ਗਈ ਸੀ ਪਹਿਲਾਂ, ਇਹ ਗੁਰਦੁਆਰਾ ਟਿੱਬੀ ਸਾਹਿਬ ਦੀ ਅੱਜ ਵੀਡੀਓ ਤੁਹਾਨੂੰ ਪਾ ਰਹੇ ਆ ਸਾਧ ਸੰਗਤ ਜੀ। ਤੇ ਇਸ ਮੋਰਚੇ ਦੀ ਅਗਵਾਈ ਅਖੀਰ ਦੇ ਵਿੱਚ ਬੀਬੀ ਬਲਵੀਰ ਕੌਰ ਜੀ ਨੇ ਕਰੀ ਸੀਗੀ ਔਰ ਉਹਨਾਂ ਦੇ ਗੋਦੀ ਇੱਕ ਢਾਈ ਸਾਲ ਦਾ ਬੱਚਾ ਵੀ ਸੀਗਾ ਜਿਹਨੂੰ ਗੋਲੀ ਲੱਗ ਗਈ ਸੀਗੀ, ਪਰ ਉਹਨਾਂ ਨੇ ਫੇਰ ਵੀ ਆਪਦਾ ਜਿਹੜਾ ਮੋਰਚਾ ਫਤਿਹ ਕਰਕੇ ਹੀ ਸਾਹ ਲਿਆ। ਤੇ ਇਹ ਮੋਰਚਾ ਜਿਹੜਾ ਹੈਗਾ ਮਹਾਰਾਜਾ ਰਿਪੂ ਦਮਨ ਜਿਹਨੂੰ ਜਦੋਂ ਗੱਦੀ ਤੋਂ ਲਾਹਤਾ ਸੀਗਾ ਤਾਂ ਉਸ ਦੇ ਵਿਰੋਧ ਵਿੱਚ ਲਗਾਇਆ ਸੀਗਾ ਜੀ। ਔਰ ਅਕਾਲ ਤਖਤ ਤੋਂ ਵੀ ਜਥੇ ਆਉਣੇ ਇਸ ਮੋਰਚੇ ਦੇ ਵਿੱਚ ਸ਼ੁਰੂ ਹੋ ਗਏ ਸੀਗੇ। ਸਾਧ ਸੰਗਤ ਜੀ, ਆਪਾਂ ਇਸ ਗੁਰੂ ਘਰ ਦੀ ਹੋਰ ਜਾਣਕਾਰੀ ਬਾਬਾ ਜੀ ਨਾਲ ਵੀ ਸਾਂਝੀ ਕਰਾਂਗੇ ਤੇ ਉਹਨਾਂ ਤੋਂ ਵੀ ਇੱਕ ਵਾਰੀ ਆਪਾਂ ਸਾਰਾ ਇਤਿਹਾਸ ਦੇ ਬਾਰੇ ਗੱਲਬਾਤ ਕਰਾਂਗੇ। ਵੀਡੀਓ ਨਾਲ ਜੁੜੇ ਰਹੋ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਤਾਂ ਚੁਪਹਿਰਾ ਸਾਹਿਬ ਆਏ ਐਤਵਾਰ ਇਸ ਗੁਰੂ ਘਰ ਸੰਗਤਾਂ ਹਾਜ਼ਰੀ ਭਰਦੀਆਂ ਜੀ, ਤਾਂ ਉਸ ਤੋਂ ਬਾਅਦ ਮੱਸਿਆ ਪੁੰਨਿਆ ਦਾ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਜੀ।
ਹਾਂਜੀ ਹਾਂਜੀ ਮੱਸਿਆ ਦਾ ਦਿਹਾੜਾ ਬਹੁਤ ਸ਼ਰਧਾ ਨਾਲ ਮਨਾਇਆ ਜਾਂਦਾ ਹੈ ਤੇ ਹਰ ਐਤਵਾਰ ਚੁਪਹਿਰਾ ਸਾਹਿਬ ਜਿਹੜਾ ਹੁੰਦਾ ਹੈ, ਸੰਗਤ ਦੂਰ ਦਰਾਡੋਂ ਪਹੁੰਚਦੀ ਹੈ, ਸੰਗਤਾਂ ਦਾ ਬਹੁਤ ਉਤਸ਼ਾਹ ਹੁੰਦਾ ਹੈ। ਸੋ ਅਤੇ ਇਸ ਇਤਿਹਾਸ ਦੇ ਨਾਲ ਹੀ ਇਸ ਸਥਾਨ ਤੇ ਉੱਨੀ ਸੌ ਚੌਵੀ ਦੇ ਵਿੱਚ ਮੋਰਚਾ ਲੱਗਿਆ ਜੈਤੋ ਗੰਗਸਰ ਦਾ, ਜਿਹੜਾ ਗੁਰਦੁਆਰਾ ਟਿੱਬੀ ਸਾਹਿਬ ਵਿਖੇ। ਉਸ ਸਮੇਂ ਜਿਹੜਾ ਸ਼ਹਿਰ ਸੀ ਜੈਤੋ, ਨਾਭਾ ਰਿਆਸਤ ਦਾ ਸ਼ਹਿਰ ਹੋਇਆ ਕਰਦਾ ਸੀ। ਨਾਭਾ ਰਿਆਸਤ ਦੇ ਰਾਜਾ ਸੀ ਮਹਾਰਾਜਾ ਰਿਪੁਦਮਨ ਸਿੰਘ, ਜਿਹੜੇ ਕਿ ਗੁਰੂ ਘਰ ਨੂੰ ਮੰਨਣ ਵਾਲੇ ਸੀ। ਉਸ ਸਮੇਂ ਕਹਿੰਦੇ ਪੰਜਾਬ ਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਰਿਆਸਤਾਂ ਸੀ, ਇਹਨਾਂ ਰਿਆਸਤਾਂ ਦੇ ਜਿੰਨੇ ਰਾਜੇ ਸੀ ਅੰਗਰੇਜ਼ਾਂ ਦੇ ਮਾਤਹਿਤ ਸੀ। ਜਦੋਂ ਵੀ ਕਿਸੇ ਰਿਆਸਤ ਦਾ ਕੋਈ ਰਾਜਾ ਚੜ੍ਹਾਈ ਕਰ ਜਾਂਦਾ ਸੀ, ਨਵੇਂ ਰਾਜੇ ਨੂੰ ਜਦੋਂ ਗੱਦੀ ਤੇ ਬਿਠਾਇਆ ਜਾਂਦਾ ਸੀ ਤਾਂ ਅੰਗਰੇਜ਼ਾਂ ਦੀ ਸਹਿਮਤੀ ਦੇ ਨਾਲ ਹੋਇਆ ਕਰਦਾ ਸੀ। ਤਾਂ ਮਹਾਰਾਜਾ ਰਿਪੁਦਮਨ ਸਿੰਘ ਜੀ ਨੇ ਜਦੋਂ ਆਪਣੀ ਦਸਤਾਰਬੰਦੀ ਕੀਤੀ, ਆਪਣੀ ਗੱਦੀ ਨਸ਼ੀਨ ਹੋਏ, ਤਾਂ ਉਹਨਾਂ ਨੇ ਕਿਸੇ ਅੰਗਰੇਜ਼ ਨੂੰ, ਕਿਸੇ ਨੁਮਾਇੰਦੇ ਨੂੰ ਨਹੀਂ ਬੁਲਾਇਆ। ਉਹਨਾਂ ਨੇ ਮਹਾਰਾਜ ਦਾ ਪ੍ਰਕਾਸ਼ ਕਰਾ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਪਣੀ ਦਸਤਾਰਬੰਦੀ ਕਰਵਾਈ। ਇਸ ਗੱਲ ਤੋਂ ਖਫਾ ਹੋ ਕੇ ਅੰਗਰੇਜ਼ ਸਰਕਾਰ ਨੇ ਮਹਾਰਾਜਾ ਰਿਪੁਦਮਨ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ, ਬਾਗੀ ਹੋਣ ਦਾ ਉਹਨਾਂ ਤੇ ਅਟੈਕ ਲਾ ਕੇ। ਤਾਂ ਉਸ ਸਮੇਂ ਜਿੰਨੀ ਵੀ ਸੰਗਤ ਸੀ, ਇਲਾਕੇ ਦੀ ਸਿੱਖ ਸੰਗਤ ਸੀ, ਉਹਨਾਂ ਨੇ ਰੋਸ ਮੁਜ਼ਾਹਰੇ ਕਰਨੇ ਸ਼ੁਰੂ ਕੀਤੇ ਕਿ ਮਹਾਰਾਜਾ ਰਿਪੁਦਮਨ ਸਿੰਘ ਨੂੰ ਰਿਹਾ ਕੀਤਾ ਜਾਵੇ। ਸਰਕਾਰ ਨੂੰ ਉਸ ਦੇ ਸੰਗਤਾਂ ਦੇ ਰੋਹ ਨੂੰ ਵੇਖਦਿਆਂ ਹੋਇਆਂ ਮਹਾਰਾਜਾ ਰਿਪੁਦਮਨ ਸਿੰਘ ਨੂੰ ਰਿਹਾ ਕਰਨਾ ਪਿਆ। ਜਦੋਂ ਮਹਾਰਾਜਾ ਰਿਪੁਦਮਨ ਸਿੰਘ ਜੀ ਰਿਹਾ ਹੋ ਕੇ ਆਏ ਤਾਂ ਉਸ ਖੁਸ਼ੀ ਦੇ ਵਿੱਚ ਇਲਾਕੇ ਦੀ ਸਮੁੱਚੀ ਸੰਗਤ ਨੇ ਇਸ ਸਥਾਨ ਤੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ। ਜਦੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਤਾਂ ਫਿਰ ਦੁਬਾਰਾ ਜਿਹੜੇ ਸਰਕਾਰ ਦੇ ਮੁਖਬਰ ਸੀ, ਉਹਨਾਂ ਨੇ ਸਰਕਾਰ ਨੂੰ ਦੁਬਾਰਾ ਫਿਰ ਭੜਕਾਇਆ ਕਿ ਸਿੱਖ ਇੱਥੇ ਇਕੱਠੇ ਹੋਣਗੇ, ਇਕੱਠੇ ਹੋ ਕੇ ਸਰਕਾਰ ਦੇ ਵਿਰੁੱਧ ਕੋਈ ਨਾ ਕੋਈ ਮੋਰਚਾ ਆਰੰਭਣਗੇ, ਹੋਵੇ ਨਾ ਤਾਂ ਇਹਨਾਂ ਨੂੰ ਇਕੱਠੇ ਨਾ ਹੋਣ ਦਿੱਤਾ ਜਾਵੇ। ਤਾਂ ਅੰਗਰੇਜ਼ ਸਰਕਾਰ ਨੇ ਆਪਣੀ ਫੌਜ ਜਾਂ ਮੌਕੇ ਦੀ ਪੁਲਿਸ ਨੂੰ ਭੇਜ ਕੇ ਜਿੰਨੇ ਵੀ ਸਿੰਘ ਸੇਵਾਦਾਰ ਸੀ ਅਤੇ ਜਿਹੜਾ ਅਖੰਡ ਪਾਠ ਕਰ ਅਖੰਡ ਪਾਠ ਕਰ ਰਿਹਾ ਅਖੰਡ ਪਾਠੀ ਸੀ, ਉਹਨੂੰ ਜਬਰੀ ਚੁੱਕ ਕੇ ਜਿਹੜੀ ਉਹ ਪੁਲਿਸ ਲੈ ਗਈ। ਅਖੰਡ ਪਾਠ ਸਾਹਿਬ ਖੰਡਨ ਕਰ ਦਿੱਤਾ ਗਿਆ। ਉਸ ਤੋਂ ਉਪਰੰਤ ਫਿਰ ਦੁਬਾਰਾ ਇਹ ਮੋਰਚਾ ਸ਼ੁਰੂ ਹੋਇਆ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਕਿ ਜਿਹੜਾ ਇਹ ਅਖੰਡ ਪਾਠ ਖੰਡਨ ਕੀਤਾ ਗਿਆ, ਇਹਨੂੰ ਦੁਬਾਰਾ ਮਰਜ਼ਾਦਾ ਅਨੁਸਾਰ ਕੀਤਾ ਜਾਵੇ। ਪੱਚੀ ਪੱਚੀ ਸਿੰਘਾਂ ਦੇ ਜਥੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਉਣੇ ਸ਼ੁਰੂ ਹੋਏ। ਉਹਨਾਂ ਜਥਿਆਂ ਨੂੰ ਅੰਗਰੇਜ਼ ਸਰਕਾਰ ਗ੍ਰਿਫਤਾਰ ਕਰਕੇ ਦੂਰ ਦਰਾਡੇ ਛੱਡ ਆਇਆ ਕਰਦੀ ਸੀ। ਛੇ ਮਹੀਨੇ ਜਿਹੜਾ ਮੋਰਚਾ ਚੱਲਦਾ ਰਿਹਾ। ਛੇ ਮਹੀਨਿਆਂ ਦੇ ਬਾਅਦ ਜਿਹੜਾ ਅਖੀਰਲਾ ਜਥਾ ਉੱਨੀ ਸੌ ਚੌਵੀ ਦੇ ਵਿੱਚ ਇੱਕੀ ਫਰਵਰੀ ਵਾਲੇ ਦਿਨ ਇਸ ਸਥਾਨ ਤੇ ਪਹੁੰਚਿਆ। ਉਹ ਜਥਾ ਪੰਜ ਸੌ ਸਿੰਘਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਚੱਲਿਆ ਸੀ ਅਰਦਾਸ ਬੇਨਤੀ ਕਰਕੇ, ਤੇ ਰਸਤੇ ਦੇ ਵਿੱਚ ਉਸਦੇ ਨਾਲ ਹੋਰ ਸੰਗਤ ਜਿਹੜੀ ਰਲਦੀ ਆਈ ਤੇ ਉਹ ਜਥਾ ਕਹਿੰਦੇ ਬਹੁਤ ਭਾਰੀ ਰੂਪ ਧਾਰਨ ਕਰ ਗਿਆ। ਹਜ਼ਾਰਾਂ ਦੀ ਸੰਗਤ ਜਿਹੜੀ ਇਕੱਠੀ ਹੋ ਗਈ। ਜਦੋਂ ਸੰਗਤ ਜੈਤੋ ਦੀ ਹੱਦ ਦੇ ਵਿੱਚ ਪਹੁੰਚੀ ਤਾਂ ਜਿਹੜੇ ਮੌਕੇ ਤੇ ਜਿੱਥੇ ਨਾਕਾ ਲਾਇਆ ਹੋਇਆ ਸੀ ਗੁਰਦੁਆਰਾ ਟਿੱਬੀ ਸਾਹਿਬ ਦੇ ਕੋਲ ਫੌਜ ਵੱਲੋਂ, ਮੌਕੇ ਦੇ ਅਫਸਰ ਨੂੰ ਘਬਰਾਹਟ ਦੇ ਵਿੱਚ ਉਹਨੇ ਜਦੋਂ ਦੇਖਿਆ ਵੀ ਇੰਨਾ ਜ਼ਿਆਦਾ ਇਕੱਠ ਹੈ, ਉਹਨੇ ਇਕੱਠ ਨੂੰ ਖਦੇੜਨ ਵਾਸਤੇ ਜਦੋਂ ਗੋਲੀ ਦਾ ਹੁਕਮ ਦਿੱਤਾ। ਜਦੋਂ ਉਹ ਗੋਲੀ ਦਾ ਹੁਕਮ ਹੋਇਆ ਤਾਂ ਜਿਹੜੇ ਸਿੰਘ ਜਥੇ ਦੇ ਮੂਹਰੇ ਇੱਕ ਸਿੰਘ ਨਿਸ਼ਾਨ ਸਾਹਿਬ ਫੜ ਕੇ ਤੁਰਦਾ ਸੀ, ਬਾਕੀ ਸਿੰਘ ਪਾਸੇ ਪਿੱਛੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਆਉਂਦੇ ਸੀ। ਤਾਂ ਉਹ ਜਥੇ ਦੇ ਸਿੰਘ ਜਿਹੜੇ ਸੀ ਉਸੇ ਤਰ੍ਹਾਂ ਨਿਰੰਤਰ ਆਪਣੇ ਨਿਸ਼ਾਨੇ ਨੂੰ ਮਿੱਥ ਕੇ ਤੁਰੇ ਆਏ। ਜੇ ਕਿਤੇ ਨਿਸ਼ਾਨ ਸਾਹਿਬ ਵਾਲੇ ਸਿੰਘ ਦੇ ਕੋਈ ਗੋਲੀ ਲੱਗ ਜਾਂਦੀ ਸੀ ਤਾਂ ਦੂਜਾ ਸਿੰਘ ਭੱਜ ਕੇ ਨਿਸ਼ਾਨ ਸਾਹਿਬ ਨੂੰ ਫੜ ਲੈਂਦਾ ਸੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਜਦੋਂ ਨਾਕੇ ਦੇ ਉੱਪਰ ਪਹੁੰਚ ਗਏ ਤਾਂ ਉਸ ਆ ਕੇ ਉਹਨਾਂ ਨੇ ਸਿੰਘਾਂ ਨੇ ਆਪਣਾ ਉਹ ਨਿਸ਼ਾਨ ਸਾਹਿਬ ਲਾ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ ਸ਼ੁਰੂ ਕੀਤਾ।
ਉਸ ਅਫਸਰ ਨੇ ਦੇਖਿਆ ਕਿ ਵੀ ਜਿਹੜੇ ਸਿੱਖ ਆ ਰਹੇ ਆ, ਇਹਨਾਂ ਦਾ ਸਾਡੇ ਨਾਲ ਲੜਨ ਦਾ ਤਾਂ ਕੋਈ ਮਕਸਦ ਨਹੀਂ, ਵੀ ਇਹਨਾਂ ਦਾ ਕੋਈ ਹੋਰ ਕਾਰਨ ਹੋ ਸਕਦਾ। ਉਹਨੇ ਗੋਲੀ ਬੰਦ ਕਰਵਾ ਕੇ ਫਿਰ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਕੀ ਮਕਸਦ ਹੈ, ਵੀ ਤੁਸੀਂ ਕੀ ਕਰਨਾ ਚਾਹੁੰਦੇ ਹੋ? ਤਾਂ ਉਹਨਾਂ ਨੇ ਦੱਸਿਆ ਵੀ ਸਾਡਾ ਮਕਸਦ ਸਿਰਫ ਇੱਕੋ ਇੱਕ ਹੈ ਵੀ ਜਿਹੜਾ ਸਰਕਾਰ ਵੱਲੋਂ ਅਖੰਡ ਪਾਠ ਸਾਹਿਬ ਖੰਡਨ ਕੀਤਾ ਗਿਆ, ਅਸੀਂ ਉਹਨੂੰ ਦੁਬਾਰਾ ਮਰਜ਼ਾਦਾ ਮੁਤਾਬਕ ਕਰਨਾ ਚਾਹੁੰਦੇ ਹਾਂ। ਤਾਂ ਫਿਰ ਉਸ ਤੋਂ ਅੰਗਰੇਜ਼ ਸਰਕਾਰ ਨੇ ਅਖੰਡ ਪਾਠ ਸਾਹਿਬ ਕਰਨ ਦੀ ਆਗਿਆ ਦਿੱਤੀ ਤੇ ਇਸ ਸਥਾਨ ਤੇ ਉਸ ਸਮੇਂ ਇੱਕ ਸੌ ਇੱਕ ਅਖੰਡ ਪਾਠਾਂ ਦੀ ਲੜੀ ਕੀਤੀ ਗਈ। ਉਸ ਤੋਂ ਉਪਰੰਤ ਜਿਹੜੀ ਉਹ ਅਖੰਡ ਪਾਠਾਂ ਦੀ ਇੱਕ ਸੌ ਇੱਕ ਲੜੀ ਨਿਰੰਤਰ ਜਾਰੀ ਹੈ। ਅੱਜ ਵੀ ਗੁਰਦੁਆਰਾ ਟਿੱਬੀ ਸਾਹਿਬ ਵਿਖੇ ਇੱਕੀ ਫਰਵਰੀ ਵਾਲੇ ਦਿਨ ਇੱਕ ਸੌ ਇੱਕ ਅਖੰਡ ਪਾਠਾਂ ਦੀ ਲੜੀ ਦੇ ਭੋਗ ਪਾਏ ਜਾਂਦੇ ਆ। ਹਰ ਸਾਲ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਮੇਲਾ ਮਨਾਇਆ ਜਾਂਦਾ ਹੈ। ਗੁਰਦੁਆਰਾ ਟਿੱਬੀ ਸਾਹਿਬ ਜੋ ਕਿ ਤੋਂ ਅੱਧੀ ਕੁ ਫਰਲਾਂਗ ਦੀ ਦੂਰੀ ਤੇ ਹੈ, ਉਸ ਸਥਾਨ ਤੇ ਸਿੰਘਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ। ਸੋ ਇਹ ਸਥਾਨ ਦਾ ਇਤਿਹਾਸ।
ਜੈਤੋ ਦਾ ਮੋਰਚਾ ਵੀ ਜਿਹਨੂੰ ਕਿਹਾ ਜਾਂਦਾ।
ਹਾਂਜੀ, ਉੱਨੀ ਸੌ ਚੌਵੀ ਦੇ ਵਿੱਚ ਇਹ ਮੋਰਚਾ ਲੱਗਿਆ ਸੀ ਤੇ ਜੈਤੋ ਦਾ
ਹਾਂਜੀ ਹਾਂਜੀ। ਜੈਤੋ ਦੇ ਮੋਰਚੇ ਤੋਂ ਫਿਰ ਉਹਦਾ ਜਿਹੜਾ ਸਿੰਘਾਂ ਦਾ ਅੰਤਿਮ ਸੰਸਕਾਰ ਹੋਇਆ ਸੀਗਾ, ਉਹ ਗੁਰਦੁਆਰਾ ਸ਼੍ਰੀ ਅੰਗੀਠਾ ਸਾਹਿਬ ਬਠਿੰਡਾ ਰੋਡ ਤੇ।
ਅੰਗੀਠਾ ਸਾਹਿਬ, ਅੰਗੀਠਾ ਹਾਂਜੀ, ਬਠਿੰਡਾ ਰੋਡ ਤੇ ਬਣਿਆ ਹੋਇਆ ਹੈ।
ਤਾਂ ਮੰਨ ਲਓ ਇਸ ਜੈਤੋ ਇਤਿਹਾਸਿਕ ਜਿਹੜਾ ਕਸਬਾ ਹੈਗਾ, ਇਹਦੇ ਵਿੱਚ ਤਿੰਨ ਗੁਰਦੁਆਰਾ ਸਾਹਿਬ ਇਤਿਹਾਸਿਕ ਗੁਰੂ ਘਰ ਨੇ ਤਿੰਨੇ।
ਇਤਿਹਾਸ। ਹਾਂਜੀ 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 ਗੁਰੂ ਸਾਹਿਬ ਦੀ ਸ਼ੋਭ ਚਰਨ ਛੋਹ ਪ੍ਰਾਪਤ ਹੈ, ਬਾਕੀ ਸ਼ਹੀਦਾਂ ਸਿੰਘਾਂ ਦੀ ਯਾਦਗਾਰ ਬਣੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ, ਮਿਹਰਬਾਨੀ, ਸ਼ੁਕਰੀਆ ਜੀ, ਤੁਸੀਂ ਸਿੱਖ ਇਤਿਹਾਸ ਦੀ ਇੰਨੀ ਡੂੰਘੀ ਜਾਣਕਾਰੀ ਦਿੱਤੀ ਔਰ ਸੰਗਤਾਂ ਨੂੰ ਬੇਨਤੀ ਹੈ ਵੀ ਸਿੱਖ ਇਤਿਹਾਸ ਦੀ ਜਾਣਕਾਰੀ ਵਾਸਤੇ ਵੀਡੀਓ ਸਾਰੀ ਦੇਖੀ ਜਾਵੇ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।